ਅੰਮ੍ਰਿਤਸਰ ਦੀ ਨਵੀਂ ਆਬਾਦੀ ਫੈਜ਼ਪੁਰਾ ਇਲਾਕੇ ਦੇ ਵਿੱਚ ਦੇਰ ਰਾਤ ਤੇ ਅੱਜ ਤੜਕਸਾਰ ਇੱਕ ਧਿਰ ਨੇ ਦੂਜੀ ਧਿਰ ਦੇ ਘਰ ਤੇ ਜਾ ਕੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕਰ ਦਿੱਤਾ ਹੈ। ਸਾਰੀਆਂ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ, ਜਿਸ ਦੇ ਚੱਲਦਿਆਂ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ। ਤੇ ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਬੱਚਿਆਂ ਨੂੰ ਲੈ ਕੇ ਲੜਾਈ ਹੋਈ ਸੀ, ਜਿਸ ਦਾ ਕੇਸ 25 ਜੁਲਾਈ ਦਾ ਫੈਜ਼ਪੁਰਾ ਪੁਲਿਸ ਚੌਂਕੀ ਦੇ ਵਿੱਚ ਚੱਲ ਰਿਹਾ ਹੈ। ਤੇ ਉਹਨਾਂ ਕਿਹਾ ਕਿ ਦੇਰ ਰਾਤ ਦੂਜੀ ਧਿਰ ਦੇ ਵੱਲੋਂ ਘਰ ਤੇ ਹਮਲਾ ਕਰ ਦਿੱਤਾ ਗਿਆ ਤੇ ਅੱਜ ਤੜਕਸਾਰ ਫਿਰ ਤੋਂ ਘਰ ਦੇ ਬਾਹਰ ਇੱਟਾਂ ਰੋੜੇ ਚਲਾਏ ਗਏ ਨੇ। ਸੀਸੀਟੀਵੀ ਕੈਮਰੇ ਦੇ ਵਿੱਚ ਇਹ ਤਸਵੀਰਾਂ ਕੈਦ ਹੋਈਆਂ ਨੇ ਤੇ ਉਹਨਾਂ ਇਨਸਾਫ ਦੀ ਮੰਗ ਕੀਤੀ ਹੈ। ਤੇ ਉੱਥੇ ਹੀ ਦੂਸਰੇ ਪਾਸੇ ਫੈਜ਼ਪੁਰਾ ਪੁਲਿਸ ਚੌਂਕੀ ਦੇ ਅਧਿਕਾਰੀ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਤੇ ਉਧਰ ਹੀ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਬੱਚਿਆਂ ਦੀ ਲੜਾਈ ਦਾ ਇਹ ਮਾਮਲਾ ਹੈ ਤੇ ਕਾਨੂੰਨੀ ਧਾਰਾਵਾਂ ਦੇ ਮੁਤਾਬਕ ਇਸ ਦੇ ਵਿੱਚ ਕਾਰਵਾਈ ਕੀਤੀ ਜਾਵੇਗੀ। ਤੇ ਉਹਨਾਂ ਇਹ ਵੀ ਕਿਹਾ ਕਿ ਜਾਂਚ ਹੋ ਰਹੀ ਹੈ, ਜੋ ਵੀ ਦੋਸ਼ੀ ਪਾਇਆ ਜਾਵੇਗਾ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ।
ਸੋ ਕਿੱਥੋਂ ਦੇ ਰਹਿਣ ਵਾਲੇ, ਕੀ ਗੱਲ ਹੋਈ ਸਾਰੀ ਦੱਸੋ।
ਸੁਰਿੰਦਰ ਸਿੰਘ ਮੇਰਾ ਨਾਮ ਹੈ, ਨਵੀਂ ਆਬਾਦੀ ਕਰਮਪੁਰਾ ਦੇ ਵਿੱਚ ਰਹਿੰਦੇ ਪਏ ਹਾਂ, 625 ਨੰਬਰ ਦੇ ਵਿੱਚ।
ਹਾਂਜੀ, ਕੀ ਗੱਲ ਹੋਈ ਬਾਈ ਸਾਰੀ?
ਗੱਲ 25 ਤਰੀਕ ਨੂੰ ਇੱਕ ਝਗੜਾ ਹੋਇਆ ਜੇ ਅਨਮੋਲ ਸਿੰਘ ਦੇ ਨਾਲ ਕਾਲਾ ਸਿੰਘ ਦਾ, ਤੇ ਉਹਨਾਂ ਨੇ ਆ ਕੇ ਇਹਦੇ ਦਾਤਰ ਮਾਰੇ ਸਿਰ ਦੇ ਵਿੱਚ।
25 ਤਰੀਕ ਨੂੰ?
25 ਤਰੀਕ ਨੂੰ।
ਅੱਛਾ ਜੀ, ਤੇ ਹੁਣ ਕੱਲ ਕੀ ਗੱਲ ਹੋਈ?
ਸਵੇਰੇ ਤੜਕੇ 5 ਵਜੇ ਦੀ ਗੱਲ ਜੇ।
ਅੱਛਾ ਜੀ।
ਵੀਡੀਓ ਵੀ ਤੁਹਾਨੂੰ ਦਿੱਤੀ ਹੈ।
ਹਾਂਜੀ।
ਵੀਡੀਓ ਵੇਖ ਸਕਦੇ ਤੁਸੀਂ।
ਹਾਂਜੀ, ਨਹੀਂ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ?
ਉਸ ਤੋਂ ਬਾਅਦ ਹੁਣ ਰਾਤ ਨੂੰ ਪਏ ਜੇ, ਰਾਤੀ 12 ਵਜੇ, ਪੂਰੇ 12 ਵਜੇ ਪਏ ਜੇ।
ਕਿੰਨੇ ਕੁ ਬੰਦੇ ਆਏ ਸੀ ਜੀ?
ਇਹ ਘੱਟੋ ਘੱਟ 10 ਬੰਦੇ ਹੋਣਗੇ।
ਕੀ ਕਾਰਨ ਕੀ ਹੈ, ਕਿਉਂ ਇਹਨਾਂ ਨੇ ਝਗੜਾ?
ਕਾਰਨ ਉਹ ਛੋਟੇ ਬੱਚਿਆਂ ਨਾਲ ਰੰਜਿਸ਼ ਰੱਖਦੇ ਆ ਜੀ ਬਹੁਤ ਜ਼ਿਆਦਾ।
ਕੋਈ ਪੁਰਾਣੀ ਬੱਚੇ ਨੂੰ ਲੈ ਕੇ ਰੰਜਿਸ਼?
ਹਾਂਜੀ, ਅਨਮੋਲ ਸਿੰਘ ਨਾਲ, ਸਤਮੋਲ ਸਿੰਘ ਨਾਲ ਬਹੁਤ ਰੰਜਿਸ਼ ਰੱਖਦੇ ਆ ਜੀ।
ਅੱਛਾ ਜੀ।
ਤੇ ਉਹ ਕਹਿੰਦੇ ਇਹਨਾਂ ਨੂੰ ਮਰਵਾ ਦੇਣਾ, ਬਸ ਇੰਨੀ ਗੱਲ ਕਹਿੰਦੇ।
ਮੈਂ ਗੁੰਡਾਗਰਦੀ ਨਾਲ ਕੀਤੀ?
ਗੁੰਡਾਗਰਦੀ ਬਹੁਤ ਜ਼ਿਆਦਾ।
ਇਸ ਬਾਰੇ ਪੁਲਿਸ ਨੂੰ ਤੁਹਾਡੇ ਵੱਲੋਂ ਕੰਪਲੇਂਟ?
ਇਧਰੋਂ ਆਹ ਵਾਲੇ ਘਰ ਪਏ ਜੇ, ਉਧਰੋਂ ਸਾਡੇ ਦੂਜਾ ਘਰ ਆ, ਉਧਰ ਵੀ ਉਹਨਾਂ ਨੇ ਸਾਰਾ ਕੁਝ ਤੋੜਤਾ।
ਅੱਛਾ, ਦੋ ਘਰਾਂ ਦੇ ਵਿੱਚ ਤੁਹਾਡਾ ਹਮਲਾ?
ਹਾਂ, ਦੋਵਾਂ 'ਚ।
ਉਹ ਕਿਹੜੇ ਇਲਾਕੇ?
12 ਵਜੇ ਰਾਤੀ ਪਏ ਜੇ, ਸਵੇਰੇ ਫੇਰ 5 ਵਜੇ ਉਧਰ ਜਾ ਕੇ ਪਏ ਜੇ। ਇਹੋ ਹੀ ਗੈਂਗ ਉੱਧਰ ਪਿਆ।
12 ਵਜੇ ਤੁਹਾਡੇ ਇਸ ਇਲਾਕੇ, ਇਸ ਘਰ ਦੇ 5 ਵਜੇ?
ਇਸ ਘਰ ਦੇ ਵਿੱਚ। 5 ਵਜੇ ਉਸ ਘਰ ਦੇ ਵਿੱਚ ਪੀਟਰ ਪਿਆ ਜੇ ਤੇ ਇੱਕ ਜੋਨਾ ਪਿਆ ਜੇ, ਇੱਕ ਅਜੇ ਪਿਆ ਜੇ ਤੇ ਹੈਗੇ ਬਾਕੀ ਅਣਪਛਾਤੇ ਬੰਦੇ ਨਾਲ।
ਕੀ ਮੰਗ ਕੀ ਕਰਦੇ ਆ ਭਾਜੀ ਤੁਸੀਂ?
ਮੰਗ ਸਾਡੀ ਸੁਣਵਾਈ ਕਰਨ ਬਸ ਪੁਲਿਸ ਵਾਲੇ, ਹੋਰ ਕੁਛ ਨਹੀਂ ਹੈ।
ਰਹਿਣ ਵਾਲੇ ਤੇ ਕੀ ਗੱਲ ਹੋਈ ਸਾਰੀ?
ਅਜੀ ਮੇਰਾ ਨਾਮ ਸੋਨੀਆ ਵਾ, ਠੀਕ ਹੈ। ਘਰ ਵਾਲਾ ਮੇਰਾ ਸਿਰ ਤੇ ਨਹੀਂ ਹੈਗਾ, ਠੀਕ ਹੈ ਭਾਜੀ। ਜੇਠ ਮੇਰਾ ਹੁਣ ਜੇ ਮਰਿਆ ਵਾ। ਬੱਚੇ ਮੇਰੇ, ਚਲੋ ਮੈਂ ਮੰਨਦੀ ਆ ਵੀ ਬੱਚੇ ਮੇਰੇ ਸੁਧਰਨ ਨੂੰ ਫਿਰਦੇ ਆ ਤੇ ਲੋਕੀ ਸੁਧਰਨ ਨਹੀਂ ਦਿੰਦੇ ਮੇਰੇ ਬੱਚਿਆਂ ਨੂੰ। ਮੇਰੇ 25 ਤਰੀਕ ਤੇ ਮੁੰਡੇ ਦੇ ਮੇਰੇ ਵੱਡੇ ਦੇ ਲਾਤੀ ਸੱਟ। ਸਾਡਾ 25 ਤਰੀਕ ਦਾ ਇਹ ਕੇਸ ਚੱਲਣ ਦਿਆ ਜੋ, ਠੀਕ ਆ, ਸਾਡੀ ਦਰਖਾਸਤ ਚੱਲਣ ਦੀ ਆ। ਇੰਚਾਰਜ ਸਾਹਿਬ ਮੈਨੂੰ ਕਹਿੰਦੇ ਵੀ ਤੂੰ ਬੰਦੇ ਫੜੇ ਆ ਤੇ ਤੂੰ ਆਈ ਕਿਉਂ ਨਹੀਂ ਆ? ਚੱਲ ਤੇਰੀ ਕੱਲ ਨੂੰ ਦੁਸ਼ਮਣੀ ਪੈਣੀ, ਤੂੰ ਰਾਜੀਨਾਮਾ ਕਰੋ। ਚਲੋ ਮੈਂ ਇੰਚਾਰਜ ਸਾਹਿਬ ਦੇ ਕਹਿਣਾ ਰਾਜੀਨਾਮਾ ਵੀ ਕਰ ਲੈਂਦੀ ਆ, ਪਰ ਵੇਖੋ ਆਹ ਹਰਕਤਾਂ ਤਾਂ ਨਾ ਕਰਨ।
ਹੁਣ ਕੀ ਕੀਤਾ ਉਹਨਾਂ ਨੇ?
ਹੁਣ ਭਾਜੀ ਸਵੇਰੇ 12 ਵਜੇ, 12 ਵਜੇ ਰਾਤੀ ਸਾਡੇ ਉਹ ਵਾਲੇ ਘਰ ਇਹਨਾਂ ਨੇ ਹਮਲਾ ਕੀਤਾ, 5 ਵਜੇ ਸਾਡੇ ਆਹ ਵਾਲੇ ਘਰ ਹਮਲਾ ਕੀਤਾ ਵਾ।
ਦੋ ਘਰਾਂ 'ਚ ਹਮਲਾ ਇਹਨਾਂ ਨੇ?
ਦੋ ਘਰਾਂ 'ਚ ਸਾਡੇ ਹਮਲਾ ਕਰਤਾ। ਸਾਡੇ ਘਰ ਲੇਡੀਜ਼ ਹੁੰਦੀ ਆ, ਆਦਮੀ ਤੇ ਸਾਡੇ ਉੱਦਾਂ ਮਰ ਗਏ ਆ ਜੀ।
ਤੇ ਬੱਚੇ ਆ ਸਾਡੇ ਉਹਨਾਂ ਦੇ ਮਗਰ ਪਏ ਆ ਬਸ ਜੀ।
ਕਿੰਨੇ ਕੁ ਬੰਦਿਆਂ ਨੇ ਹਮਲਾ ਕੀਤਾ ਜੀ ਤੁਹਾਡੇ ਘਰ?
ਇਹ ਸਾਡੇ ਤੁਸੀਂ ਲਾ ਲਓ ਕਿ ਮੇਰੇ ਕਿਰਾਏਦਾਰ ਖੁਦ ਮੈਨੂੰ ਦੱਸਣ ਦੇ ਆ ਵੀ 10 ਜਾਣੇ ਆ ਜਿਹੜੇ ਕਿ ਕੰਧਾਂ ਟੱਪੇ ਆ, ਤੇ ਕਹਿੰਦੇ ਇੰਚਾਰਜ ਸਾਹਿਬ ਕਹਿੰਦੇ ਵੀ ਕੰਧਾਂ ਕਿੱਦਾਂ ਕੋਈ ਟੱਪ ਸਕਦਾ, ਗੇਟ ਤੇ ਦਾਤਰ ਵੱਜੇ ਜੋ ਬਾਹਰ।
ਕਿਹੜਾ ਇਲਾਕਾ ਵਾ ਜਿੱਥੇ ਇਹ ਹੋਇਆ ਜੀ ਹਮਲਾ?
ਜੀ ਇਹ ਇਲਾਕਾ ਪੈਂਦਾ ਜੋ ਪੈਟਰੋਲ ਪੰਪ ਵਾਲੀ ਗਲੀ, ਪੈਟਰੋਲ ਪੰਪ ਵਾਲੀ ਗਲੀ ਪੈਂਦੀ ਤੇ ਕੈਰੋ ਪੈਲਸ ਵਾਲੀ ਗਲੀ ਪੈਂਦੀ ਜੋ।
ਤੇ ਜਿਹੜਾ ਦੂਸਰੇ ਦੋ ਘਰਾਂ ਦੇ ਵਿੱਚ ਹੋਇਆ ਜਿਹੜਾ ਤੁਹਾਡੇ?
ਉਹ ਸਾਡੇ ਪ੍ਰੀਤ ਹਸਪੀਟਲ ਲਾਗੇ 125 ਨੰਬਰ 126 ਹੈਗਾ।
ਮਤਲਬ ਦੋ ਘਰਾਂ ਦੇ ਵਿੱਚ, ਲਾਗੇ ਲਾਗੇ ਘਰਾਂ ਦੇ ਵਿੱਚ ਕੀਤਾ ਜੀ।
ਦੋ, ਹਾਂਜੀ ਹਾਂਜੀ ਹਾਂਜੀ, ਦੋ ਘਰਾਂ ਦੇ ਵਿੱਚ।
ਹੋਰ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਜੀ ਵੇਖੋ, ਮੈਂ ਮੰਗ ਇਹੋ ਕਰਦੀ ਹਾਂ ਵੀ ਮੇਰੇ ਨਾਲ ਇਨਸਾਫ ਕੀਤਾ ਜਾਵੇ। ਅੱਗੇ ਮੇਰਾ ਆਦਮੀ ਵੀ ਇਸ ਤਰ੍ਹਾਂ ਹੀ ਮਰਿਆ, ਮੇਰੇ ਬੱਚਿਆਂ ਦੇ ਮਗਰ ਵੀ ਇਸ ਤਰ੍ਹਾਂ ਹੀ ਪੈ ਗਏ। ਮੇਰੇ ਕਮਾਉਣ ਵਾਲੇ ਵੀ ਉਹੋ ਹੀ ਆ ਤੇ ਮੈਂ ਉਹਨਾਂ ਦੇ ਸਿਰ 'ਤੇ ਆ ਭਾਜੀ, ਮੇਰਾ ਕੋਈ ਨਹੀਂ ਜੋ ਹੈਗਾ।
ਮਤਲਬ ਦੋ ਬੰਦਿਆਂ ਨੇ, 10-12 ਬੰਦਿਆਂ ਨੇ ਹਮਲਾ ਕੀਤਾ ਤੁਹਾਡੇ?
ਬਸ। ਹਾਂਜੀ, ਕੱਲ੍ਹ ਨੂੰ ਮੇਰੇ ਬੱਚਿਆਂ ਨੂੰ ਕੋਈ ਬਾਹਰ ਮਾਰ ਜੇ, ਮੇਰਾ ਕੋਈ ਕਿੰਨੇ ਜ਼ਿੰਮੇਵਾਰ ਬਣਨਾ ਵਾ?
25 ਤਰੀਕ ਨੂੰ ਜਿਹੜਾ ਤੁਹਾਡੇ ਬੱਚੇ ਤੇ ਹਮਲਾ ਹੋਇਆ, ਸੱਟਾਂ ਲੱਗ, ਉਹ ਇਹੀ ਬੰਦਿਆਂ ਨੇ ਮਾਰੀਆਂ ਸੀ?
ਹਾਂਜੀ ਹਾਂਜੀ, ਇਹੋ ਬੰਦਿਆਂ ਨੇ ਮਾਰੀਆਂ, ਇਹੋ ਬੰਦੇ ਤੇ ਬੰਦਿਆਂ ਨੂੰ ਭੇਜਦੇ ਵੀ ਰਾਜੀਨਾਮਾ ਕਰੋ, ਤੇ ਮੈਂ ਕੇਸ ਕਰਨਾ ਚਾਹੁੰਦੀ ਇਹਨਾਂ 'ਤੇ।
ਰੰਜਿਸ਼ ਦਾ ਕਾਰਨ ਕੀ ਹੈ ਪੁਰਾਣਾ ਜੀ ਜਿਹੜਾ?
ਜੀ ਰੰਜਿਸ਼ ਕੋਈ ਨਹੀਂ ਜੀ।
ਨਹੀਂ, ਜਿਵੇਂ ਪਿੱਛੇ 25 ਤਰੀਕ ਨੂੰ ਵੀ ਤੁਹਾਡੇ ਬੱਚਿਆਂ ਦੇ ਸੱਟਾਂ ਲਾਈਆਂ ਮੈਂ, ਅੱਜ ਫੇਰ ਇਹਨਾਂ ਨੇ ਹੁਣ ਕੀਤਾ, ਕੀ ਕਾਰਨ ਕੀ, ਕਿਉਂ ਝਗੜੇ ਦਾ ਕਾਰਨ ਕੀ ਹੈ?
ਕਾਰਨ ਤੇ ਜੀ ਮੈਨੂੰ ਨਹੀਂ ਜੀ ਸਰ ਪਤਾ ਕਾਹਦਾ ਕਾਰਨ ਆ। ਬਾਕੀ ਇਹ ਵਾ ਕਿ ਇਹ ਆਏ ਜੋ ਮੇਰੇ ਪੁੱਤ ਨੇ ਜਾਣਾ ਸ਼ਹੀਦਾਂ ਸਾਹਿਬ, ਇਹਨਾਂ ਨੇ ਪਿੱਛੋਂ ਦਾਤਰ ਮਾਰੇ ਆ।
ਸ਼ਹੀਦਾਂ ਸਾਹਿਬ ਜਾਣ ਤੋਂ ਪਹਿਲੇ ਇੱਕ?
ਹਾਂਜੀ, 5 ਵਜੇ ਦੀ ਗੱਲ ਆ ਜੀ ਸਵੇਰ ਦੀ।
ਅੱਛਾ, ਸਵੇਰ ਦੀ 5 ਵਜੇ ਦੀ, ਠੀਕ ਹੈ ਜੀ।
ਹਾਂਜੀ। ਤੇ ਮੇਰੇ ਮੁੰਡੇ ਦੇ ਵੇਖੋ ਵੀਡੀਓ ਤੁਹਾਨੂੰ ਮੈਂ ਖੂਨੋ ਖੂਨ ਵਾਲੀ ਦੇ ਦਿੰਨੀ ਆ, ਜਿੱਥੇ ਹਮਲਾ ਕੀਤਾ, ਵੀਡੀਓ ਮੇਰੇ ਕੋਲ ਸਾਰਾ ਕੁਛ ਹੈਗਾ ਜੋ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਜੀ ਮੈਂ ਹੁਣ ਮੰਗ ਕਰਦੀ ਹਾਂ ਵੀ ਮੈਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਮੇਰਾ ਆਦਮੀ ਨਹੀਂ ਸਿਰ ਤੇ। ਅੱਗੇ ਮੇਰਾ ਆਦਮੀ ਨੂੰ ਇੰਨੀ ਦੇਰ ਹੋ ਗਈ ਮਰਿਆ, ਮੈਂ ਪਤਾ ਨਹੀਂ ਆਪਣੇ ਬੱਚੇ ਕਿੱਦਾਂ ਪਾਲੇ, ਕਿੱਦਾਂ ਨਹੀਂ ਪਾਲੇ। ਹਾਂਜੀ, ਵੇਖੋ ਸਰ ਜੀ, ਕਿਤੇ ਲੜਾਈ ਹੁੰਦੀ ਆ, ਉਹ ਪਹਿਲੀਆਂ 'ਚ ਮੇਰੇ ਬੱਚਿਆਂ ਦੇ ਨਾਂ ਰੱਖਦੇ ਆ। ਦੇਖੋ ਜੇ ਮੇਰੇ ਬੱਚਿਆਂ ਕੋਲ ਕੁਛ, ਮੇਰੇ ਬੱਚੇ ਤੁਸੀਂ ਵੇਖੇ ਹੋਣ, ਜੇ ਕੈਮਰੇ 'ਚ ਆਏ ਤੇ ਮੈਨੂੰ ਦੱਸੋ ਵੀ ਠੀਕ ਆ ਜੀ ਮੈਡਮ ਜੀ, ਤੁਹਾਡਾ ਬੱਚਾ ਇੱਥੇ ਆ।
ਉਹ ਰਹਿਣ ਵਾਲੇ ਤੇ ਕੀ ਗੱਲ ਹੋਈ ਸਾਰੀ ਦੱਸੋ ਜੀ।
ਸਰ, ਮੇਰਾ ਨਾਮ ਨਵਰੀਨ ਕੌਰ ਹੈ।
ਹਾਂਜੀ।
ਮੈਂ ਨਵੀਂ ਆਬਾਦੀ ਦੀ ਹਾਂ, ਕਰਮਪੁਰਾ ਫੈਜ਼ਪੁਰਾ ਆਬਾਦੀ ਦੀ ਹਾਂ ਅਤੇ ਇਹਨਾਂ ਨੇ 12 ਵਜੇ ਮੇਰੇ ਘਰ ਪਏ ਆ। ਸਰ, ਇੱਥੇ ਬਾਹਰ ਸਾਡੇ ਛੋਟੇ ਛੋਟੇ ਬੱਚੇ ਆ, ਇਹ ਯਕਦਮ ਆਏ ਆ ਅਤੇ ਇਹਨਾਂ ਆਣ ਕੇ ਸਾਡੇ 'ਤੇ ਇੱਟ ਰੋੜਾ ਚਲਾਉਣਾ ਸ਼ੁਰੂ ਕਰ ਦਿੱਤਾ।
ਕਿੰਨੇ ਬੰਦੇ ਆਏ ਕੀ?
ਸਰ, ਇਹ ਇੱਕ ਹੀ ਕਾਲਾ ਸੀ, ਕਾਲਾ ਸੁੰਮੀ ਅਤੇ ਇੱਕ ਜੋਨਾ ਸੀ ਅਤੇ ਇੱਕ ਪੀਟਰ ਅਤੇ ਇੱਕ ਅਜੇ।
ਕੋਈ ਪੁਰਾਣੀ ਦੇ ਕਿੰਨੇ ਕੁ ਬੰਦੇ ਟੋਟਲ ਆ ਗਏ ਕੀ?
ਸਰ, ਇਹ 'ਚ ਇੰਨੇ ਇੰਨੇ ਬੰਦੇ ਸਾਨੂੰ ਜਿਨ੍ਹਾਂ ਦਾ ਨਾਂ ਪਤਾ ਵਾ, ਬਾਕੀ ਅਣਪਛਾਤੇ ਬੰਦੇ ਹੈਗੇ ਆ।
ਅੰਦਾਜ਼ਾ ਟੋਟਲ ਕਿੰਨੇ ਕੁ ਬੰਦੇ ਸੀ ਅੰਦਾਜ਼ਾ?
ਇਹ 10-15 ਬੰਦੇ ਹੋਣਗੇ।
10 15 ਦਾਤਰ ਵਗੈਰਾ ਉਹਨਾਂ ਕੋਲ ਹੈਗੇ ਸੀ?
ਨਹੀਂ ਸਰ, ਇੱਦਾਂ ਉਹਨਾਂ ਨੇ ਪਿਸਤੌਲ ਦੀ ਧਮਕੀ ਲਾਈ ਆ ਸਾਨੂੰ।
ਹਾਂਜੀ, ਨਹੀਂ, ਉਹਨਾਂ ਨੇ ਜਿਹੜੀ ਕੀਤੀ ਤਾਂ ਉਹਨਾਂ ਕੋਲ ਦਾਤਰ ਵਗੈਰਾ ਕੁਛ ਹੈਗਾ ਸੀ?
ਦਾਤਰ ਮਾਰੇ ਆ ਜੀ ਸਾਡੇ।
ਦਾਤਰ।
ਉੱਧਰ
ਦਾਤਰ ਮਾਰੇ ਆ ਸਰ।
ਹਾਂਜੀ, ਕੋਈ ਪੁਰਾਣੀ ਰੰਜਿਸ਼ ਸੀ ਕਿ ਕੀ ਕਾਰਨ ਸੀ ਇਹ ਜਿਹੜਾ?
ਵੇਖੋ, ਉੱਧਰ ਵਾਲੇ ਘਰ ਵੇਖ ਲੈ। 26 ਨਹੀਂ, ਸਾਡੀ ਦਰਖਾਸਤ ਚੱਲਣ ਦੀ।
ਨਹੀਂ ਸਰ, ਨਹੀਂ।
ਰੰਜਿਸ਼ ਸੀ ਕਿ ਕੀ ਕਾਰਨ ਸੀ?
ਨਹੀਂ ਸਰ, ਸਾਡੀ ਦਰਖਾਸਤ ਚੱਲਦੀ ਪਈ ਆ ਅਤੇ ਉਹਨਾਂ ਨੇ ਦਰਖਾਸਤ ਦਿੱਤੀ, ਉਹਨਾਂ ਨੇ ਸਾਡੇ ਦਿਨ ਸਿਰ ਪਾੜਿਆ ਬੱਚਿਆਂ ਦਾ।
ਨਹੀਂ, ਕੋਈ ਪਹਿਲੇ ਵੀ ਕੋਈ ਝਗੜਾ ਹੋਇਆ ਜੀ?
ਨਹੀਂ ਨਹੀਂ ਸਰ, ਪਹਿਲਾਂ ਨਹੀਂ ਕੋਈ, ਨਹੀਂ ਸਰ, ਨਹੀਂ।
ਪਹਿਲੇ ਕੋਈ ਝਗੜਾ ਨਹੀਂ ਹੋਇਆ? ਹੁਣ ਉਹਨਾਂ ਨੇ ਕੀ ਕੀਤਾ? ਕੋਈ ਸਿਰ ਸੁਰ ਪਾੜੇ ਬੰਦਿਆਂ ਦੇ?
ਹਾਂਜੀ, ਉਹ ਦਿਨ ਸਿਰ ਪਾੜ ਕੇ ਗਏ, ਇੱਥੇ ਪਾੜ ਕੇ ਗਏ ਮੁੰਡਿਆਂ ਦਾ ਸਿਰ।
25 ਤਰੀਕ।
25 ਤਰੀਕ ਨੂੰ ਸਿਰ ਪਾੜ ਕੇ ਗਏ ਆ।
ਅੱਛਾ, ਪਹਿਲੇ ਸਿਰ ਪਾੜ ਕੇ ਗਏ 25 ਤਰੀਕ ਨੂੰ।
ਹਾਂਜੀ, ਪਹਿਲਾਂ 25 ਤਰੀਕ ਨੂੰ, ਅਤੇ ਫਿਰ ਰਾਤੀ ਫਿਰ ਸਾਨੂੰ ਪੈ ਗਏ ਆਣ ਕੇ।
ਅੱਛਾ ਜੀ। ਅੱਛਾ, ਫਿਰ ਗੁੰਡਾਗਰਦੀ ਉਹਨਾਂ ਵੱਲੋਂ ਕੀਤੀ ਗਈ।
ਹਾਂਜੀ, ਗੁੰਡਾਗਰਦੀ ਕਰਦੇ ਪਏ ਆ।
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਤੁਹਾਡੇ ਵੱਲੋਂ ਕਰਵਾਈ ਗਈ ਹੈ ਜੀ?
ਹਾਂਜੀ।
ਕੀ ਮੰਗ, ਕੀ ਇਨਸਾਫ ਦੀ ਕੀ ਮੰਗ ਕਰਦੇ?
ਇਨਸਾਫ ਇਹੀ ਮੰਗ ਕਰਦੇ ਕਿ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਚੌਂਕੀ ਇੰਚਾਰਜ ਕੀ ਕਹਿੰਦਾ ਤੁਹਾਨੂੰ?
ਚੌਂਕੀ ਇੰਚਾਰਜ ਉਹ ਕਹਿੰਦੇ ਆ ਕਿ ਉਹਨਾਂ ਨੇ ਖੁਦ ਕਿਹਾ ਕਿ ਤੁਸੀਂ ਇਹ ਸਭ ਕੁਝ ਤੁਸੀਂ ਆਪ ਕਰਵਾਇਆ ਆ, ਆਪ ਕੀਤਾ ਆ।
ਕੋਈ ਸੀਸੀਟੀਵੀ ਵਗੈਰਾ ਸਾਹਮਣੇ ਹੈਗੀ ਹੈ?
ਹਾਂਜੀ।
ਆਸ ਦਿੱਤੀ ਗਈ ਹੈ ਕਿ ਦੇਰ ਰਾਤ ਉਹਨਾਂ ਦੇ ਘਰ ਦੇ ਵਿੱਚ ਕੁਝ ਨੌਜਵਾਨਾਂ ਨੇ ਨਵੀਂ ਆਬਾਦੀ ਵਿੱਚ ਹਮਲਾ ਕੀਤਾ ਵਾ, ਜਿਹਦੇ ਵਿੱਚ ਉਹ ਕਾਲਾ ਸ਼ੇਰਾ, ਜੋਨਾ, ਪੀਟਰ, ਇਹਨਾਂ ਦੇ ਇਸ ਤਰ੍ਹਾਂ ਦੇ ਨਾਮ ਦੱਸੇ ਉਹਨਾਂ ਨੇ।
ਹਾਂਜੀ, ਇਹ ਇੱਕ ਝਗੜਾ ਹੋਇਆ ਵਾ। ਇਹਦੇ ਵਿੱਚ ਜਿਹੜੀ ਧਿਰ ਹੁਣ ਇਹ ਸੋਨੀਆ ਧਿਰ ਆ, ਇਹਨਾਂ ਦੇ ਬੇਟੇ ਜਿਹੜੇ ਨੇ ਅਮੋਲਦੀਪ ਵਗੈਰਾ, ਇਹਨਾਂ ਨੇ ਵੀ ਇੱਕ ਆਕਾਸ਼ਦੀਪ ਮੁੰਡਾ ਵਾ, ਉਹਦੇ ਗੋਲੀ ਮਾਰੀ ਆ ਜਿਹੜੀ ਉਹਦੇ ਹੱਥ ਉੱਤੇ ਲੱਗੀ ਆ ਤੇ ਉਹ ਜੋ ਕਾਨੂੰਨ ਦੀਆਂ ਧਾਰਾਵਾਂ ਮੁਤਾਬਕ ਬਣਦੀ ਕਾਰਵਾਈ ਉਹ ਇਹਨਾਂ ਤੇ ਕੀਤੀ ਜਾਵੇ।
ਇਹਨਾਂ ਵੱਲੋਂ ਕਿਹਾ ਗਿਆ ਕਿ ਸਾਡੇ ਦੋ ਘਰਾਂ ਦੇ ਵਿੱਚ ਇੱਕ ਵਾਰੀ ਰਾਤੀ ਵੀ ਹਮਲਾ ਕਰਕੇ ਗਏ 12 ਵਜੇ, ਦੂਜੇ ਘਰ ਸਵੇਰੇ 5 ਵਜੇ ਕਰਕੇ ਗਏ।
ਇਹਦੇ ਬਾਰੇ ਵੈਰੀਫਿਕੇਸ਼ਨ ਚੱਲ ਰਹੀ ਹੈ। ਜੋ ਜੋ ਵੀ ਜਿਹੜੀਆਂ ਦੋਵਾਂ ਧਿਰਾਂ ਨੇ ਜੋ ਜੋ ਕੀਤਾ, ਦੋਵਾਂ ਦੇ ਬਰਖਲਾਫ ਵੀ ਜੋ ਕਾਨੂੰਨ ਮੁਤਾਬਕ ਕਾਰਵਾਈ ਉਹ ਸੂਈ ਕਰ ਦਿੱਤੀ ਜਾਏਗੀ।